ਅਸੀਂ ਉਹਨਾਂ ਨੂੰ ਆਹ ਵੀ ਕਿਹਾ ਕਿ ਜੇ ਸਾਡਾ ਫੂਡ ਪ੍ਰੋਡਕਟਸ ਹੈਗੇ ਆ, ਜੇ ਤੁਹਾਨੂੰ ਜ਼ਿਆਦਾ ਹੀ ਉੱਥੇ ਡੰਪ ਕਰ ਦਿੰਨੇ ਆ, ਉੱਥੇ ਸੁੱਟ ਦਿੰਨੇ ਆ, ਬੈਗ ਛੱਡ ਕੇ ਚੱਲ ਜਾਂਗੇ ਜਾਂ ਬੈਗ ਨੂੰ ਖਾਲੀ ਕਰਕੇ ਲੈ ਜਾਂਗੇ ਸਾਰਾ ਨਾ, ਤੁਹਾਨੂੰ ਜਾਣ ਦਿਓ। ਉਹਨਾਂ ਨੇ ਕਿਹਾ ਨਹੀਂ, अब तो कुछ हो ही नहीं सकता। ਮੇਰਾ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ 60 ਸੈਕਿੰਡ ਕਰਕੇ ਜਾਣ ਜਾਣ ਦਾ। ਪਰ 60 ਸੈਕਿੰਡ ਦੇ 2.5 ਲੱਖ ਰੁਪਇਆ AIR INDIA ਮੈਨੂੰ ਪੇ ਕਰੂਗੀ? ਜਦੋਂ ਉਹਨੇ ਵੇਖਿਆ ਮੈਂ ਬੋਰਡਿੰਗ ਪਾਸ ਫੜ ਲਿਆ, ਜਿਹੜਾ ਮੇਰੇ ਵਾਲਾ ਉਹਦੇ ਕੋਲ ਸੀਗਾ ਨਾ, ਉਹਨੇ ਉਸੇ ਟਾਈਮ ਫਾੜ ਦਿੱਤਾ। ਜਿਹੜੀਆਂ ਉਹਨੇ ਸਲਿੱਪਾਂ ਲਾਈਆਂ ਬੈਗ ਤੇ, ਉਹ ਨਾਲ ਉਹ ਵੀ ਉਹਨੇ ਉਸੇ ਟਾਈਮ ਫਾੜਤੀਆਂ। ਸਾਰੀ ਫੈਮਿਲੀ ਨਾਲ ਨਾ ਆਸਟ੍ਰੇਲੀਆ ਜਾ ਰਿਹਾ ਹਾਂ ਕੱਲ ਰਾਤ ਨੂੰ। ਮੇਰੀ 8:20 ਦੀ ਫਲਾਈਟ ਸੀਗੀ AIR INDIA ਤੋਂ, ਜੋ ਕਿ ਮੇਰਾ ਕੱਲ ਜਦੋਂ ਮੈਂ ਜਾਣਾ ਇੱਥੋਂ ਰਾਹ 'ਚ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦੇ ਨਾਲ, ਤੇ ਮੈਨੂੰ ਪਹੁੰਚਦੇ ਪਹੁੰਚਦੇ 7:10 ਵੱਜ ਗਏ। ਜਦੋਂ ਮੈਂ ਕਾਊਂਟਰ ਤੇ ਪਹੁੰਚਿਆ ਸਰ, ਤੇ ਮੇਰੇ ਅੱਗੇ ਜਿੱਥੇ ਚੈੱਕ ਇਨ ਕਾਊਂਟਰ ਸੀ, ਉਹਦੇ ਅੱਗੇ ਦੋ ਜਣੇ ਅੱਗੇ ਹੋਰ ਖਲੋਤੇ ਸੀ, ਉਹਨਾਂ ਨਾਲ ਡੀਲ ਕਰ ਰਹੇ ਸੀ ਉਹ। ਤੇ ਸਾਨੂੰ ਪੰਜ ਜਣਿਆਂ ਨੂੰ ਆਉਂਦਾ ਵੇਂਹਦੇ ਤੇ ਕਹਿੰਦੇ ਵੀ ਚਲੋ ਚਲੋ, ਤੁਸੀਂ ਤਾਂ ਬੜੇ ਲੇਟ ਹੋ ਗਏ, ਤੁਹਾਡਾ ਨਹੀਂ ਕਰ ਸਕਦੇ। ਤੇ ਅਸੀਂ ਰਿਕੁਐਸਟ ਕੀਤੀ ਵੀ ਪਲੀਜ਼, ਆਪਾਂ ਐਡੇ ਲੇਟ ਨਹੀਂ, ਤੁਸੀਂ ਇਹਨਾਂ ਦੀ ਵੀ ਕਰ ਹੀ ਰਹੇ ਜੇ। ਫਿਰ ਉਹ ਚੀਜ਼ ਮੰਨਣ ਤੇ ਉਹ ਰਾਜੀ ਹੋ ਗਏ ਸਾਡੇ ਨਾਲ। ਚਲੋ ਸਾਡਾ ਸਾਰਾ, ਫਿਰ ਉਹਨਾਂ ਨੇ 5-10 ਮਿੰਟ ਸਿਰਫ ਇਹ ਚੀਜ਼ ਵੇਸਟ ਕਰਤੇ, ਆਪਣੀ ਆਈਡੀ ਦਿਖਾਓ। ਮੈਨੂੰ ਮੇਰੀ ਆਈਡੀ ਪੁੱਛਦੇ ਸੀ, ਪਾਸਪੋਰਟ ਇਹਨਾਂ ਦਾ ਪੁੱਛ ਲੈਂਦੇ ਸੀ, ਪਾਸਪੋਰਟ ਇਹਨਾਂ ਦਾ ਫੜਦੇ ਸੀ ਤੇ ਵੀਜ਼ਾ ਕਿਸੇ ਹੋਰ ਦਾ ਪੁੱਛ ਲੈਂਦੇ। ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਇੱਕ ਇੱਕ ਕਰਕੇ ਇੱਕ ਇੱਕ ਬੰਦੇ ਦਾ ਚੀਜ਼ ਪੁੱਛੋ। ਤੇ ਉਹ ਚੀਜ਼ ਕਰਕੇ ਸ਼ਾਇਦ ਉਹ ਥੋੜੇ ਹੋਰ ਖੱਪ ਗਏ ਨਾ ਅੰਦਰੋਂ ਵੀ ਸਾਨੂੰ ਕਿਉਂ ਟੋਕਣ ਡਏ ਆ। ਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਆ ਵੀ ਆਪਣੇ ਬੈਗ ਜਿਹੜੇ ਆ ਨਾ ਵੇਟ ਕਰਾਉਣ ਵਾਸਤੇ ਰੱਖ ਦਿਓ। ਅਸੀਂ ਆਪਣੇ ਸਾਰੇ ਬੈਗ ਵੇਟ ਕਰਾਉਣ ਵਾਸਤੇ ਰੱਖੇ। ਓਨੀ ਦੇਰ ਨੂੰ ਉਹਨੇ ਆ ਜਿਹੜੇ ਬੋਰਡਿੰਗ ਪਾਸ ਸਾਰਿਆਂ ਦੇ ਕੱਢ ਕੇ ਤੇ ਟੇਬਲ ਤੇ ਰੱਖਤੇ ਹੋਏ ਸੀ। ਤੇ ਜਿਹੜਾ ਮੇਰੇ ਇਕੱਲੇ ਦਾ ਬੋਰਡਿੰਗ ਪਾਸ ਉਹਨੇ ਆਪਣੇ ਕੋਲ ਰੱਖਿਆ ਸੀ, ਜਿੱਥੇ ਉਹਨੇ ਬੈਗਾਂ ਦੀਆਂ ਸਲਿੱਪਾਂ ਲਾਉਣੀਆਂ ਸੀ ਪਿੱਛੇ ਵੀ ਜਿਹੜੇ ਬੈਗਾਂ ਦੀ ਆਈਡੀ ਹੁੰਦੀ ਆ। ਤੇ ਵੇਟ ਕਰਕੇ ਕਹਿੰਦਾ 7 ਕਿਲੋ ਜ਼ਿਆਦਾ ਆ ਤੁਹਾਡਾ, ਤੁਹਾਨੂੰ 21,000 ਰੁਪਏ ਪੇ ਕਰਨਾ ਪੈਣਾ ਆ। ਤੇ ਅਸੀਂ ਕਿਹਾ ਹੋਰ ਕੋਈ ਆਪਸ਼ਨ? ਕਹਿੰਦੇ ਨਹੀਂ, ਹੋਰ ਕੋਈ ਆਪਸ਼ਨ ਨਹੀਂ ਹੈਗੀ। ਅਸੀਂ ਕਿਹਾ ਜੇ ਅਸੀਂ ਬੈਗ ਬਾਹਰ ਕਿਸੇ ਨੂੰ ਫੜਾ ਦਈਏ? ਤੇ ਉਹ ਚੋਂ ਬੋਲਿਆ ਨਹੀਂ ਕੁਛ ਵੀ ਸਾਨੂੰ, ਹਨਾ। ਤੇ ਓਨੀ ਦੇਰ ਨੂੰ ਮੈਂ ਸਾਈਡ ਤੇ ਹੋ ਗਿਆ ਇੱਕ ਮਿੰਟ, ਮੈਂ ਕਿਹਾ ਮੈਂ ਕਿਸੇ ਨੂੰ ਫੋਨ ਲਾ ਲੈਣਾ, ਮੈਨੂੰ ਬੰਦੇ ਜਿਹੜੇ ਛੱਡਣ ਆਏ ਮੇਰੇ ਯਾਰ ਦੋਸਤ ਬਾਹਰ ਜਾਂ ਰਿਸ਼ਤੇਦਾਰ, ਤੇ ਉਹ ਮੈਂ ਕਿਹਾ ਮੇਰੇ ਕੋਲ ਬੈਗ ਲੈ ਜਾਣਗੇ ਆ ਕੇ। ਮੈਂ ਦੋ ਵਾਰੀ ਫੋਨ ਕੀਤਾ, ਪਹਿਲੀ ਵਾਰੀ ਚੁੱਕਿਆ ਨਹੀਂ, ਉਹ ਡਰਾਈਵ ਕਰਦਾ ਪਿਆ, ਦੂਜੀ ਵਾਰੀ ਫੋਨ ਚੁੱਕਿਆ ਉਹਨੇ, ਮੈਨੂੰ ਕਿਹਾ ਵਾਪਸ ਆ ਜਾ ਬਸ। ਮੇਰਾ ਇੰਨਾ ਕੁ ਵਾਰ ਲਾਇਆ। ਓਨੀ ਦੇਰ ਨੂੰ ਜਦੋਂ ਮੈਂ ਵਾਪਸ ਆਇਆ, ਇਹਨਾਂ ਨੂੰ ਕਹਿ ਚੁੱਕਿਆ ਸੀ ਬੰਦ ਕਰ ਦਿਓ, ਤੁਹਾਡੀ ਨਹੀਂ ਬੋਰਡਿੰਗ ਹੋ ਸਕਦੀ, ਤੁਸੀਂ ਬੰਦ ਕਰ ਦਿਓ। ਤੇ ਮੈਂ ਦਵਾ ਦਵ ਆਇਆ, ਮੈਂ ਜਦੋਂ ਵੇਖਿਆ ਵੀ ਉਹ ਮੰਨਣ ਨਹੀਂ ਡਿਆ ਬੰਦ ਕਰ ਦਿਓ, ਉੱਥੇ ਬੋਰਡਿੰਗ ਪਾਸ ਪਏ, ਮੈਂ ਫੜ ਲਏ ਆਪਣੇ ਬੋਰਡਿੰਗ ਪਾਸ, ਹਨਾ। ਜਦੋਂ ਉਹਨੇ ਵੇਖਿਆ ਮੈਂ ਬੋਰਡਿੰਗ ਪਾਸ ਫੜ ਲਿਆ, ਜਿਹੜਾ ਮੇਰੇ ਵਾਲਾ ਉਹਦੇ ਕੋਲ ਸੀਗਾ ਨਾ, ਉਹਨੇ ਉਸੇ ਟਾਈਮ ਫਾੜਤਾ। ਤੇ ਜਿਹੜੀਆਂ ਉਹਨੇ ਸਲਿੱਪਾਂ ਲਾਈਆਂ ਬੈਗ ਤੇ, ਉਹ ਨਾਲ ਉਹ ਵੀ ਉਹਨੇ ਉਸੇ ਟਾਈਮ ਫਾੜਤੀਆਂ। ਤੇ ਜਿਹੜੀਆਂ ਉਹਨੇ ਬੈਗ ਦੇ ਨਾਲ ਅਟੈਚ ਕੀਤੀਆਂ ਸੀ ਨਾ ਸਲਿੱਪਾਂ, ਜਿਹੜੀਆਂ ਅੰਦਰ ਜਾਣੀਆਂ ਸੀਗੀਆਂ, ਉਹਨੇ ਨਾਲ ਹੀ ਉਹ ਵੀ ਫਾੜਨੀਆਂ ਸ਼ੁਰੂ ਕਰਤੀਆਂ। ਤੇ ਇਹਨਾਂ ਨੂੰ ਕਹਿਣ ਲੱਗ ਪਿਆ ਵੀ ਤੁਹਾਡਾ ਨਹੀਂ ਹੁਣ ਹੋ ਸਕਦਾ, ਤੁਸੀਂ ਨਹੀਂ ਜਾ ਸਕਦੇ। ਅਸੀਂ ਕਿਹਾ ਵੀ ਅਸੀਂ 21,000 ਜਿਹੜਾ ਤੁਸੀਂ ਮੰਗ ਰਹੇ, ਅਸੀਂ ਉਹ ਵੀ ਦੇ ਦਿੰਨੇ ਆ ਉੱਤੇ, ਉਹਦੇ ਉੱਤੇ ਵੀ ਜੇ 5-10 ਮਿੰਟ ਅਸੀਂ ਤੁਹਾਨੂੰ ਲੇਟ ਕੀਤਾ, ਉਹਦੀ ਪੈਨਲਟੀ, ਉਹਦੇ ਉੱਤੇ ਪੈਨਲਟੀ ਵੀ ਦੇ ਦਿੰਨੇ ਆ ਤੁਹਾਨੂੰ, ਵੀ ਜੋ ਵੀ ਤੁਹਾਡਾ ਜੋ ਬਣਦਾ ਅਸੀਂ ਦੇ ਦਿੰਨੇ ਆ। ਸਾਡਾ ਸਿਡਨੀ ਪਹੁੰਚਣਾ ਬਹੁਤ ਜ਼ਰੂਰੀ ਆ, ਅਸੀਂ 4-5 ਲੱਖ ਰੁਪਏ ਦੀਆਂ ਟਿਕਟਾਂ ਖਰਚੀਆਂ ਆ। ਸੇਮ ਖੱਜਲ ਖੁਆਰੀ ਜੋ ਮੈਂ ਆਪਣਾ ਸਿਡਨੀ ਤੋਂ ਅੰਮ੍ਰਿਤਸਰ ਆਉਣਾ ਸੀ, ਉਦੋਂ ਵੀ ਦਿੱਲੀ ਇਹਨਾਂ ਦੀ ਫਲਾਈਟ ਲੇਟ ਹੋ ਗਈ ਸੀ, ਉਹਦੇ ਕਰਕੇ ਮੇਰੀ ਕਨੈਕਟਿੰਗ ਫਲਾਈਟ ਕੈਂਸਲ ਹੋਈ ਸੀ। ਉਹਦੇ ਕਰਕੇ ਮੈਂ 10 ਘੰਟੇ ਇੱਥੋਂ ਡਰਾਈਵ ਕਰਕੇ ਆਇਆ ਦਿੱਲੀ ਤੋਂ, ਹਨਾ, ਅੰਮ੍ਰਿਤਸਰ ਤੱਕ। ਉਦੋਂ ਵੀ ਤੁਸੀਂ ਖੱਜਲ ਕੀਤਾ, ਤੁਸੀਂ ਹੁਣ ਫੇਰ ਖੱਜਲ ਕਰ ਰਹੇ ਹੋ। ਅਸੀਂ ਪੰਜ ਜਣੇ ਆ, ਅਸੀਂ ਤਾਂ ਚਲੋ ਆਨੇ ਆ, ਇਹ ਵਿਚਾਰਿਆਂ ਦਾ ਪਹਿਲੀ ਵਾਰੀ ਜਾਣਾ ਸੀ ਇਹਨਾਂ ਨੇ, ਹਨਾ। ਇਹ 70 ਸਾਲ ਦੇ, ਉਹਨਾਂ ਨੇ ਇੰਨੇ ਹੱਥ ਜੋੜ ਜੋੜ ਕੇ ਤਰਲੇ ਮਾਰੇ ਉਹਨਾਂ ਨੂੰ ਵੀ ਸਾਨੂੰ ਜਾਣ ਦਿਓ, ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ।
ਉਹਨਾਂ ਨੂੰ ਇੱਥੇ ਤੱਕ ਕਿਹਾ ਸੀ
ਕਿ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ, ਵੀ ਸਾਨੂੰ ਇਦਾਂ ਨਾ ਕਰੋ, ਸਾਨੂੰ ਹਰਾਸ ਨਾ ਕਰੋ ਇਹ ਚੀਜ਼ ਤੇ, ਵੀ ਸਾਨੂੰ ਜਾਣ ਦਿਓ, ਤੁਸੀਂ ਕਰ ਸਕਦੇ ਜੇ, ਹਲੇ 45-50 ਮਿੰਟ ਪੂਰੇ ਪਏ ਆ ਪਿੱਛੇ ਫਲਾਈਟ ਉੱਡਣ ਚ, ਹਨਾ ਜੀ। ਇਹ ਕੋਈ 7:20, 25, 30 ਦੀ ਗੱਲ ਹੋਣੀ ਆ ਜਦੋਂ ਇਹ ਸਾਰੀ ਗੱਲ ਹੋ ਰਹੀ ਵੀ ਹਲੇ 8:20 ਤੇ ਫਲਾਈਟ ਉੱਡਣੀ ਆ, ਤੇ ਜੋ ਇਹਨਾਂ ਦੀ ਬੋਰਡਿੰਗ ਪਾਸ ਵੀ ਕਹਿ ਰਿਹਾ ਵੀ 20 ਮਿੰਟ ਪਹਿਲਾਂ ਗੇਟ ਕਲੋਜ਼ ਹੁੰਦੇ ਆ। ਤੇ ਪਰ ਉਹਨਾਂ ਨੇ ਨਹੀਂ ਮੰਨਿਆ। ਆਪਾਂ ਪੂਰੇ 35 ਤੋਂ 40 ਮਿੰਟ, ਜਦੋਂ ਤੱਕ 8:20 ਨਹੀਂ ਆਏ, ਉਹਨਾਂ ਦੇ ਪੂਰੇ ਤਰਲੇ ਮਾਰਦੇ ਰਹੇ ਆ ਵੀ ਭਾਜੀ ਤੁਸੀਂ 5 ਮਿੰਟ ਪਹਿਲਾਂ ਜਾਣ ਦਿਓ। ਉਹਨਾਂ ਨੇ ਨਹੀਂ ਜਾਣ ਦਿੱਤਾ। ਇੱਕ ਸਰਦਾਰ ਜੀ ਆਏ ਉੱਥੋਂ, ਉਹ ਪੂਰੀ ਲਿਸਟ ਲੈ ਕੇ ਆਏ ਤੇ ਉਹ 'ਚ ਉਹ ਕਹਿੰਦੇ ਵੀ ਆਹ ਪੰਜ ਜਣੇ ਹੈਗੇ, ਇਹਨਾਂ ਨੂੰ ਜਾਣ ਦੇਣਾ ਆ। ਤੇ ਜਿਹੜਾ ਉਹਨਾਂ ਦਾ ਮੈਨੇਜਰ ਸੀ ਸਮਰਜੀਤ ਸਰਕਾਰ, ਉਹ ਕਹਿੰਦੇ, ਕਹਿਤਾ ਨਹੀਂ, इनको नहीं जाने देंगे। ਤੇ ਮੈਂ ਕਿਹਾ ਭਾਈ ਤੁਸੀਂ ਕੈਸ਼ ਲੈ ਲਓ, ਤੁਸੀਂ ਅਕਾਊਂਟ 'ਚ ਟ੍ਰਾਂਸਫਰ ਕਰਾ ਲਓ ਪੈਸੇ, ਜਿੱਦਾਂ ਲੈਣੇ ਮੇਰੇ ਕੋਲ ਪੈਸੇ ਲੈ ਲਓ। अब नहीं हो पाएगा, काउंटर हमने कैश क्लोज कर दिया, अब जो मर्जी कर लो, जैसे मर्जी कर लो, अब नहीं हम जाने देंगे। ਤੇ ਮੈਂ ਜਿਹੜੇ ਨਾਲ ਦੇ ਸੀ, ਜਿਹੜੇ ਥੋੜੇ ਫਿਰ ਵੀ ਠੀਕ ਸੀਗੇ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਕਿਹਾ ਸ਼ਾਇਦ ਤੁਸੀਂ ਰਿਕੁਐਸਟ ਕਰ ਦਿਓ ਵੀ ਸ਼ਾਇਦ ਸਾਨੂੰ ਜਾਣ ਦੇਣ ਵੀ। ਤੇ ਉਹਨੇ ਉਹਨਾਂ ਨੂੰ ਘੂਰੀ ਜਿਹੀ ਵੱਟਤੀ ਤੇ ਉਹਨਾਂ ਨੇ ਵੀ ਸਾਨੂੰ ਕੋਈ ਅੱਗੋਂ ਇਦਾਂ ਦਾ ਰਿਸਪੌਂਸ ਨਹੀਂ ਦਿੱਤਾ। ਕਹਿੰਦੇ ਨਹੀਂ, ਸਰ ਨੇ बोल दिया, नहीं जा सकोगे अब। ਤੇ ਮੈਂ ਉਹਨਾਂ ਨੂੰ ਫਿਰ ਵੀ ਕਿਹਾ, ਮੈਂ ਕਿਹਾ ਵੇਖੋ ਹਰ ਚੀਜ਼ 'ਚ ਕੋਈ ਨਾ ਕੋਈ ਹੱਲ ਹੁੰਦਾ ਆ, 5 ਮਿੰਟ ਵੀ ਅਸੀਂ ਤੁਹਾਨੂੰ ਲੇਟ ਕਰਨ ਨੂੰ ਕਹਿੰਦੇ, ਕਿੰਨੀ ਕੁ ਏਅਰਪੋਰਟ ਹੈਗਾ ਅੰਮ੍ਰਿਤਸਰ ਦਾ, ਸਿਰਫ ਤੁਸੀਂ ਚਾਰ ਪੌੜੀਆਂ ਉੱਪਰ ਚੜ੍ਹਦੇ ਤੇ ਤੁਹਾਡੇ ਗੇਟ ਆ ਜਾਂਦੇ ਆ, ਸਾਨੂੰ 10 ਮਿੰਟ ਵੀ ਨਹੀਂ ਲੱਗਣੇ ਜੇ ਤੁਸੀਂ ਹੁਣੇ ਜਾਣ ਦੋ ਨਾ, 20-25 ਮਿੰਟ ਪਏ ਆ। ਉਹ ਕਹਿੰਦੇ ਨਹੀਂ, ਹੁਣ ਤੁਸੀਂ ਨਹੀਂ ਜਾ ਸਕਦੇ, ਠੀਕ ਹੈ ਜੀ। ਚਲੋ ਜੀ, ਅਸੀਂ ਉੱਥੇ 8:20 ਤੱਕ ਪੂਰਾ ਟਰਾਈ ਕੀਤਾ ਵੀ ਸ਼ਾਇਦ ਸਾਨੂੰ ਲਾਸਟ ਮਿੰਟ ਤੇ ਅਲਾਉ ਕਰ ਦੇਣ, ਜਾਣ ਦੇਣ, ਉਹਨਾਂ ਨੇ ਨਹੀਂ ਜਾਣ ਦਿੱਤਾ।
ਬਟ ਉਹਨਾਂ ਨੇ
ਮੈਂ ਕਿਹਾ ਤੁਹਾਡਾ ਫਰਜ਼ ਬਣਦਾ, AIR INDIA ਦਾ ਫਰਜ਼ ਬਣਦਾ, AIR INDIA ਕਹਿੰਦੀ ਕਸਟਮਰ ਸਾਡੇ ਲਈ ਸਭ ਤੋਂ ਪਹਿਲਾਂ ਆ। ਤੇ ਮੈਂ ਕਿਹਾ ਤੁਸੀਂ ਸਿਰਫ ਆਪਣੇ ਇੱਕ ਈਗੋ ਕਰਕੇ ਕਸਟਮਰ ਦੀ ਬਿਨਾਂ ਗੱਲ ਸੁਣੇ, ਜਾਂ ਤਾਂ ਅਸੀਂ ਕੋਈ ਗਲਤ ਚੀਜ਼ ਲਗੇਜ ਕੈਰੀ ਕਰ ਰਹੇ ਹਾਂ, ਸਾਡਾ ਸਿਕਿਉਰਿਟੀ ਚੈੱਕ ਲਗੇਜ ਪੈਕਡ ਪਿਆ ਹਲੇ ਵੀ, ਕੋਈ ਉਹ ਚ ਕੁਝ ਇਲੀਗਲ ਸਟੱਫ ਨਹੀਂ। ਅਸੀਂ ਉਹਨਾਂ ਨੂੰ ਆ ਵੀ ਕਿਹਾ ਕਿ ਜੇ ਸਾਡਾ ਫੂਡ ਪ੍ਰੋਡਕਟਸ ਹੈਗੇ ਆ, ਜੇ ਤੁਹਾਨੂੰ ਜ਼ਿਆਦਾ ਹੀ ਉੱਥੇ ਡੰਪ ਕਰ ਦਿੰਨੇ ਆ, ਉੱਥੇ ਸੁੱਟ ਦਿੰਨੇ ਆ, ਬੈਗ ਛੱਡ ਕੇ ਚੱਲ ਜਾਂਗੇ ਜਾਂ ਬੈਗ ਨੂੰ ਖਾਲੀ ਕਰਕੇ ਲੈ ਜਾਂਗੇ ਸਾਰਾ ਨਾ, ਤੁਹਾਨੂੰ ਜਾਣ ਦਿਓ। ਉਹਨਾਂ ਨੇ ਕਿਹਾ नहीं, अब तो कुछ हो ही नहीं सकता, आप जैसे मर्जी कर लो, जो मर्जी कर लो, कुछ नहीं हो सकता। ਉਹ ਤੋਂ ਬਾਅਦ ਜਦੋਂ ਅਸੀਂ ਉਹਨੂੰ ਬੋਲੇ ਆ ਵੀ ਹਾਂ ਵੀ ਤੂੰ ਇਦਾਂ ਕਿੱਦਾਂ ਸਾਨੂੰ ਗਲਤ ਬੋਲ ਸਕਦਾ ਆ, ਕੁਝ ਕਹਿ ਸਕਦਾ ਆ, ਤੇ ਉਸ ਤੋਂ ਬਾਅਦ ਉਹ ਭੱਜਣਾ ਸਟਾਰਟ ਕਰਤਾ, ਉਹਨੇ ਸਾਡੇ ਤੋਂ ਲੁਕਣਾ ਸਟਾਰਟ ਕਰਤਾ। ਫਿਰ ਆਪਣੇ ਸਟਾਫ ਨਾਲ ਗੱਲਾਂ ਕਰਨ ਲੱਗ ਪਿਆ ਵੀ ਤੁਸੀਂ ਇਹਨਾਂ ਦਾ ਧਿਆਨ ਰੱਖੋ, ਜਦੋਂ ਆਪਾਂ ਸਾਈਡ ਤੇ ਜਾਂਦੇ ਆ ਸਿਰਫ ਉਦੋਂ ਹੀ ਆਉਣ ਲੱਗ ਪਿਆ। ਫਿਰ ਉਹਨਾਂ ਨੂੰ ਕਿਹਾ ਵੀ ਸੀਆਰਪੀ, ਉਹਨੇ ਸੀਆਈਐਸਐਫ ਵਾਲੇ ਬੰਦੇ ਸਾਡੇ ਕੋਲ ਭੇਜ ਤੇ ਉਹਨਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ, ਕੀ ਹੋਇਆ, ਆਪਾਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ। ਉਹਨਾਂ ਨੂੰ ਕਿਹਾ ਵੀ ਆਹ ਅਥਾਰਟੀ ਹੈਗੀ ਆ, ਤੁਸੀਂ ਇਹਨਾਂ ਨਾਲ ਜਾ ਕੇ ਗੱਲ ਕਰੋ, ਇਹ ਤੁਹਾਡੀ ਹੈਲਪ ਕਰਨਗੇ, ਕੋਈ ਗੱਲ ਨਹੀਂ, ਤੁਸੀਂ ਗਲਤ ਨਹੀਂ ਹੈਗੇ ਕਿਸੇ ਚੀਜ਼ 'ਚ ਵੀ, ਐਜ਼ ਲੌਂਗ ਐਜ਼ ਤੁਹਾਨੂੰ ਉਹਨਾਂ ਨੇ ਬੋਰਡਿੰਗ ਪਾਸ ਇਸ਼ੂ ਕੀਤੇ ਆ। ਇਹ ਵੈਸੇ ਜੇ ਤੁਹਾਨੂੰ ਨਹੀਂ ਜਾਣ ਦੇਣਾ ਹੁੰਦਾ, ਤੁਹਾਨੂੰ ਉਹਨਾਂ ਨੂੰ ਇਸ਼ੂ ਨਹੀਂ ਕਰਨੇ ਚਾਹੀਦੇ ਸੀ। ਇਦਾਂ ਨਹੀਂ ਹੋ ਸਕਦਾ ਵੀ ਤੁਹਾਨੂੰ ਬੋਰਡਿੰਗ ਪਾਸ ਇਸ਼ੂ ਕਰਕੇ ਰੋਕ ਸਕਦੇ ਆ ਜਸਟ because of weight, ਕਿ ਤੁਹਾਡਾ weight, ਉਹ ਵੀ ਤੁਸੀਂ ਵਿਲਿੰਗ ਟੂ ਪੇ ਹੋ। ਜੇ ਤੁਸੀਂ ਬਿਨਾਂ ਰਿਫਿਊਜ਼ ਕਰਤਾ ਹੁੰਦਾ ਵੀ ਨਹੀਂ ਆਪਾਂ ਜਾਣਾ ਵੀ ਨਹੀਂਗਾ, ਆਪਾਂ ਪੈਸੇ ਵੀ ਨਹੀਂ ਦੇਣੇ, ਕਿ ਅਸੀਂ ਜਾਣਾ ਵੀਗਾ, ਫੇਰ ਉਹ ਤੁਹਾਨੂੰ ਰਿਫਿਊਜ਼ ਕਰ ਸਕਦੇ ਸੀ। ਪਰ ਅਗਰ ਤੁਸੀਂ ਕਹਿ ਤਾ ਵੀ ਤੁਸੀਂ ਪੈਸੇ ਪੇ ਕਰ ਰਹੇ ਹੋ, ਫਿਰ ਤੁਹਾਨੂੰ ਰਿਫਿਊਜ਼ ਨਹੀਂ ਕਿਸੇ ਚੀਜ਼ ਲਈ ਕਰ ਸਕਦੇ। ਪਰ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਗੱਲ ਹੋਈ, ਅਸੀਂ ਸਿਰਫ ਉਹਨਾਂ ਨੂੰ ਕਿਹਾ ਕਿ ਫਲਾਈਟ ਤੁਹਾਡੀ ਕੈਂਸਲ ਹੋ ਗਈ, ਇੱਕ ਵੱਖਰਾ ਵਿਸ਼ਾ ਆ, ਪਰ ਜਿਹੜਾ ਤੂੰ ਕਹਿਣਾ ਦਫਾ ਕਰੋ, ਇੱਕ ਪਬਲਿਕ ਪਲੇਸ ਤੇ ਤੂੰ ਕਹਿਣਾ ਦਫਾ ਕਰੋ ਜਿੱਥੇ ਅਸੀਂ ਪੈਸੇ ਦੇ ਕੇ ਆਏ ਆ।
ਸਾਨੂੰ ਸਿਰਫ ਉਹ ਤੋਂ ਅਪੋਲੋਜੀ ਚਾਹੀਦੀ ਆ ਕਿ ਪਹਿਲੀ ਗੱਲ ਤਾਂ ਜੋ ਕੰਪਨਸੇਟ ਕਰਨਾ ਉਹ ਤਾਂ ਏਅਰਲਾਈਨ ਨੇ ਕਰਨਾ ਸਾਨੂੰ ਨਾ, ਉਹ ਇੱਕ ਵੱਖਰੀ ਸਾਈਡ ਹੈਗੀ ਆ। ਪਰ ਜਿਹੜੇ ਬੰਦੇ ਨੇ, ਜਿਹੜਾ ਉਹਨਾਂ ਦਾ ਮੈਨੇਜਰ ਜਿਹੜਾ ਐਡਾ ਡਿਸਰਿਸਪੈਕਟਫੁਲ ਆ, ਮੈਨੇਜਰ ਇੱਕ ਬਹੁਤ ਵੱਡੀ ਪੋਸਟ ਹੁੰਦੀ ਆ, ਕੋਈ ਛੋਟੀ ਮੋਟੀ ਪੋਸਟ ਨਹੀਂ ਹੁੰਦੀ। ਕੋਈ ਬਿਨਾਂ ਪੜ੍ਹੇ ਲਿਖੇ ਕੋਈ ਗਵਾਰ ਬੰਦਾ ਜਾਂ ਕੋਈ ਇਦਾਂ ਦਾ ਬੰਦਾ ਨਹੀਂ ਬਣ ਜਾਂਦਾ ਵੀ ਜਿਹੜਾ ਮਰਜ਼ੀ ਉੱਥੇ ਜਾ ਕੇ ਬਹਿ ਜਾਊਗਾ ਤੇ ਮੈਂ ਮੈਨੇਜਰ ਹੈਗਾ, ਹਨਾ ਜੀ। ਅਸੀਂ ਵੀ ਨਹੀਂ ਬਣੇ ਹਾਲ ਤੱਕ, ਹਨਾ, ਕਿਉਂਕਿ ਉਹਦੇ ਲਈ ਇੱਕ ਕ੍ਰੈਡੀਬਿਲਿਟੀ ਚਾਹੀਦੀ ਹੁੰਦੀ ਬੰਦੇ ਨੂੰ, ਇੱਕ ਨੌਲੇਜ ਚਾਹੀਦੀ ਹੁੰਦੀ, ਆਪਣਾ ਸਟਾਫ ਮੈਨੇਜ ਕਰਨ ਦੀ ਇੱਕ ਹੁੰਦਾ ਸਾਰਾ ਕੁਝ। ਤੇ ਜੇ ਉਹ ਬੰਦਾ ਉੱਥੇ ਬਹਿ ਕੇ ਇਹੋ ਜਿਹੀਆਂ ਗੱਲਾਂ ਕਰ ਸਕਦਾ ਵਾ, ਇਹੋ ਜਿਹਾ ਬਿਹੇਵੀਅਰ ਆਪਣਾ ਸ਼ੋਅ ਕਰ ਸਕਦਾ ਵਾ, ਤੇ ਉਹਨੂੰ ਉਹਦੇ 'ਚ ਇੰਨੇ ਗਟਸ ਹੋਣੇ ਚਾਹੀਦੇ ਜੇ ਓਨਾ ਪੜ੍ਹਿਆ ਲਿਖਿਆ ਵੀ ਜੇ ਉਹਨੇ ਕੁਝ ਗਲਤ ਕਹਿਤਾ ਤੇ ਕੋਈ ਸੌਰੀ ਕਹਿ ਕੇ, ਇੱਕ ਲੇਡੀ ਨੂੰ ਇਦਾਂ ਕਹਿਣ ਦਿਆ ਵਾ, ਹਨਾ, ਇੱਕ ਬਜ਼ੁਰਗ ਨੂੰ ਇਦਾਂ ਕਹਿਣ ਦਿਆ, ਤੇ ਉਹ 'ਚ ਇੱਕ ਸੌਰੀ ਕਹਿਣ ਦੀ ਹਿੰਮਤ ਨਹੀਂ ਕਿ ਉੱਪਰੋਂ ਸਾਨੂੰ ਆਕੜ ਕੇ ਤੇ ਭੱਜਦਾ ਜਾ ਰਿਹਾ ਵਾ ਕਿ ਤੁਮ ਕਰ ਲੋ ਜੋ ਕਰਨਾ ਹੈ ਤੁਮਨੇ, ਕੋਈ ਬਾਤ ਨਹੀਂ, ਜੋ ਕਰ ਸਕਦੇ ਹੋ ਕਰ ਲੋ। ਸਾਨੂੰ ਹਿੰਦੀ ਚ ਇਦਾਂ ਬੋਲ ਰਿਹਾ ਵੀ ਜੋ ਕਰਨਾ ਕਰ ਸਕਦੇ ਹੋ, ਹਨਾ, ਕਰ ਲੋ, ਕੋਈ ਬਾਤ ਨਹੀਂ, ਜੋ ਕਰ ਲੋ। ਤੇ ਸਾਨੂੰ ਲੋਕ ਸਾਈਡ ਤੇ ਆ ਕੇ ਇਹ ਵੀ ਕਹਿ ਰਹੇ, ਕੋਈ ਗੱਲ ਨਹੀਂ ਭਾਜੀ, ਇੱਥੇ ਕੁਝ ਨਹੀਂ ਕਰ ਸਕਦੇ ਤੁਸੀਂ, ਤੁਸੀਂ ਜੋ ਮਰਜ਼ੀ ਕਰ ਲਓ, AIR INDIA ਤੋਂ ਵੀ ਤੁਹਾਨੂੰ ਕੁਝ ਨਹੀਂ ਮਿਲਣਾ, ਇਹ ਇਦਾਂ ਹੀ ਕਰਦੇ ਆ। ਚਾਰ ਪੰਜ ਲੋਕਾਂ ਨੇ ਸਾਨੂੰ ਹੋਰ ਅਪਰੋਚ ਕੀਤਾ, ਭਾਈ ਸਾਨੂੰ 200 200 ਗ੍ਰਾਮ ਪਿੱਛੇ ਖੱਜਲ ਕਰ ਰਿਹਾ ਏ, ਤੁਹਾਡਾ ਕੀ ਸੀਨ ਬਣਿਆ ਆ? ਸਾਨੂੰ ਸਾਰਿਆਂ ਨੇ ਮਤਲਬ ਇੱਕ ਜੋ ਸਾਨੂੰ ਉੱਥੇ ਜਾ ਕੇ ਫੀਡਬੈਕ ਮਿਲਿਆ, ਤੁਹਾਨੂੰ ਇਦਾਂ ਲੱਗਾ ਯਾਰ ਕਿ ਜੋ ਸਾਡੇ ਨਾਲ ਹੋ ਗਿਆ ਸ਼ਾਇਦ ਬੜਾ ਹੀ ਕਾਮਨ ਆ ਇਹਨਾਂ ਲਈ। AIR INDIA ਬਹੁਤ ਨਾਰਮਲੀ ਕਰਨ ਦੀ ਇਹ ਚੀਜ਼ਾਂ ਕਿ ਅਸੀਂ ਕੋਈ ਨਵੇਂ ਬੰਦੇ ਨਹੀਂ ਹੈਗੇ ਜਿਨ੍ਹਾਂ ਨਾਲ ਇਦਾਂ ਹੋ ਗਿਆ। ਬਸ ਸਿਰਫ ਫਰਕ ਹੈ ਸ਼ਾਇਦ ਕਈਆਂ ਨੂੰ ਰੀਸ਼ਡਿਊਲ ਮਿਲ ਜਾਂਦਾ ਹੋਗਾ, ਸਾਨੂੰ ਉਹ ਵੀ ਨਹੀਂ ਮਿਲਿਆ ਉਹ ਚੀਜ਼ ਤੇ। ਤੇ ਉਸ ਤੋਂ ਬਾਅਦ ਮੈਂ ਟਵੀਟ ਕੀਤਾ AIR INDIA ਨੂੰ। AIR INDIA ਦਾ ਮੈਨੂੰ ਰਿਪਲਾਈ ਆਇਆ, ਕਹਿੰਦੇ ਤੁਸੀਂ 7:21 ਤੇ ਉੱਥੇ ਪਹੁੰਚੇ ਸੀ ਕਾਊਂਟਰ ਤੇ, ਤਾਂ ਕਰਕੇ ਤੁਹਾਨੂੰ 7:20 ਤੇ ਪਹੁੰਚਣਾ ਚਾਹੀਦਾ ਸੀ, ਤੁਸੀਂ 21 ਮਿੰਟ ਤੇ ਪਹੁੰਚੇ, ਤਾਂ ਕਰਕੇ ਤੁਹਾਨੂੰ ਫਲਾਈਟ ਨਹੀਂ ਬੋਰਡ ਕਰਨ ਦਿੱਤਾ। 60 ਸੈਕਿੰਡ ਹੁੰਦੇ ਆ ਜੀ, ਮੇਰਾ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ 60 ਸੈਕਿੰਡ ਕਰਕੇ ਜਾਣ ਜਾਣ ਦਾ। ਠੀਕ ਹੈ ਜੀ, ਹਾਲੇ ਇਹਨਾਂ ਦੀ ਵਾਪਸੀ ਦੀ ਵੀ ਆ, ਉਹ ਮੈਂ ਕਾਊਂਟ ਨਹੀਂ ਕਰ ਰਿਹਾ ਕਿਉਂਕਿ ਠੀਕ ਹੈਗੀਆਂ ਟਿਕਟਾਂ, ਪਰ 60 ਸੈਕਿੰਡ ਦੇ 2.5 ਲੱਖ ਰੁਪਇਆ AIR INDIA ਮੈਨੂੰ ਪੇ ਕਰੂਗੀ? ਜਿਹੜਾ ਮੇਰੇ ਅੱਗੇ ਕੰਮ ਤੇ ਜਾਣ ਦਾ ਨੁਕਸਾਨ ਹੋਣਾ ਵਾ, ਜਿਹੜੇ ਮੇਰੇ ਅੱਗੇ ਵਰਕ ਕਮਿਟਮੈਂਟ ਹੈਗੀਆਂ, ਮੈਂ ਤੇ ਮੇਰੇ ਵਾਈਫ ਦੋਵੇਂ ਵਰਕਿੰਗ ਹੈਗੇ ਆ, ਜਿਹੜੀ ਸਾਡੀਆਂ ਕਮਿਟਮੈਂਟ ਸੀਗੀਆਂ, ਇੱਕ ਡੇਟ ਤੇ ਹੀ ਉੱਥੇ ਪਹੁੰਚਣਾ ਸੀਗਾ, ਅੱਗੇ ਕੰਮ ਰਿਜ਼ਿਊਮ ਕਰਨਾ ਸੀਗਾ, ਉਹਦਾ ਉਹ ਕੌਣ ਪੇ ਕਰੂਗਾ? ਉਹਦਾ ਕੌਣ ਹਰਜਾਨਾ ਭੁਗਤੂਗਾ? ਇਹ ਤਾਂ ਸਾਰੇ ਆਪਣਾ ਪੱਲਾ ਝਾੜੀ ਜਾਂਦੇ ਆ ਵੀ ਹਾਂ ਜੀ ਸਾਡੀ ਗਲਤੀ ਨਹੀਂ ਹੈਗੀ, ਜਿਵੇਂ ਮਤਲਬ ਇਹ ਸਾਰੀ ਕੰਪਨੀ ਇੱਕ ਸਿਰਫ EMPLOYE ਨੂੰ ਬਚਾਉਣ ਵਾਸਤੇ ਲੱਗੀ ਹੋਈ ਆ ਵੀ ਉਹਦੀ ਕੋਈ ਗਲਤੀ ਨਹੀਂ ਹੈਗੀ, ਉਹ ਸਿਰਫ ਉਹਨੇ ਐਂਟਰੀ 'ਚ ਇਹ ਪਾਤਾ ਵੀ ਇਹ 7:21 ਤੇ ਇੱਥੇ ਪਹੁੰਚੇ ਸੀ। ਜੇ ਆਪਾਂ 7:21 ਤੇ ਉੱਥੇ ਪਹੁੰਚੇ ਸੀ ਤੇ ਫਿਰ ਸਾਡੇ ਬੈਗ ਕਿਉਂ ਰਖਾਏ ਉਹਨਾਂ ਨੇ ਉੱਥੇ? ਸਾਡੇ ਬੋਰਡਿੰਗ ਪਾਸ ਕਿਉਂ ਦਿੱਤੇ? ਸਾਨੂੰ ਕਹਿ ਦਿੰਦੇ ਨਾ ਕਾਊਂਟਰ ਕਲੋਜ਼ ਹੈਗਾ, ਤੁਸੀਂ ਵਾਪਸ ਹੋ ਜਾਓ। ਸਾਡੇ ਲਈ ਵਰਥ it ਸੀਗਾ ਉਹ, ਸਾਡੇ ਲਈ ਇੱਕ ਹੋ ਜਾਣਾ ਵੀ ਠੀਕ ਹੈ ਯਾਰ, ਅਸੀਂ ਲੇਟ ਆ, ਸਾਨੂੰ ਉਹਨਾਂ ਨੇ ਨਹੀਂ ਜਾਣ, ਸਾਰਾ ਕੁਝ ਕਰ ਲਿਆ A to Z, ਐਂਡਲਾ ਪ੍ਰੋਸੈਸ ਹੁੰਦਾ, ਤੁਹਾਡੇ ਬੈਗ ਅੰਦਰ ਜਾਂਦੇ, ਉਸ ਤੋਂ ਬਾਅਦ ਸਿਰਫ ਇਮੀਗ੍ਰੇਸ਼ਨ ਰਹਿ ਜਾਂਦੀ ਹੈ, that's it, ਹਨਾ ਜੀ। ਉਹ ਵੀ ਉਹਦੇ ਤੇ ਲਿਖਿਆ ਹੈ ਕਿ 20 ਮਿੰਟਸ ਪ੍ਰਾਇਰ ਗੇਟ ਬੰਦ ਹੁੰਦੇ ਆ ਤੇ 60 ਮਿੰਟ ਤੁਸੀਂ ਪਹਿਲਾਂ ਪਹੁੰਚਣਾ ਹੁੰਦਾ, ਜੋ ਕਿ ਇਹ ਝੂਠ ਬੋਲਣ ਦੇ ਆ, ਅਸੀਂ ਪਹਿਲਾਂ ਪਹੁੰਚ ਗਏ ਹਾਂ। ਉਹਨੇ ਲੇਟ ਜਾਣ ਕੇ 7:21 ਦਾ ਪਾਇਆ ਤਾਂ ਕਿ ਉਹ ਤੇ ਕੋਈ ਪ੍ਰੋਬਲਮ ਨਾ ਆਏ ਕੱਲ ਨੂੰ। ਅਸੀਂ 7:15 ਤੇ ਉਹਦੇ ਕਾਊਂਟਰ ਤੇ ਹਾਂ, 10-15 ਮਿੰਟ ਉਹਨਾਂ ਨੇ ਸਾਡੇ ਨਜਾਇਜ਼ ਖੱਜਲ ਕੀਤੇ, ਜੋ ਪੇਪਰ ਵਰਕ ਲਈ ਕੀਤੇ ਉਹਨਾਂ ਨੇ ਵੀ ਆਹ ਦੋ ਜਾਂ ਆਹ ਦੋ। ਵੈਸੇ ਤੇ ਵੀਜ਼ਾ ਏਅਰਲਾਈਨ ਵਾਲੇ ਨਹੀਂ ਮੰਗਦੇ ਜੇ ਆਪਾਂ ਇੰਟਰਨੈਸ਼ਨਲ ਬੋਰਡ ਨਾ ਕਰਨਾ ਹੋਏ। ਸਾਡੀ ਡੋਮੈਸਟਿਕ ਫਲਾਈਟ ਸੀਗੀ, ਸਾਨੂੰ ਉਹਨਾਂ ਦਾ ਵੀਜ਼ਾ ਬਣਨਾ ਦਿੱਲੀ ਮੰਗ ਸਕਦੇ ਆ ਉਹ, ਇਮੀਗ੍ਰੇਸ਼ਨ ਸਾਡੇ ਕੋਲ ਜੋ ਮਰਜ਼ੀ ਮੰਗ ਸਕਦੀ ਆ, ਪਰ ਇੱਕ ਏਅਰਲਾਈਨ ਵਾਸਤੇ ਜੋ ਵੀ ਡੋਮੈਸਟਿਕ ਫਲਾਈਟ ਆਪਾਂ ਦਿੱਲੀ ਬੋਰਡ ਕਰਨਾ, ਆਪਾਂ ਇੰਡੀਆ ਦੇ ਸਿਟੀਜ਼ਨ ਹੈਗੇ ਆ, ਸਾਨੂੰ ਨਹੀਂ ਉਹ ਮੰਗ ਸਕਦੇ ਵੀ ਆਪਣਾ ਵੀਜ਼ਾ ਵਿਖਾਓ, ਤੁਸੀਂ ਆਸਟ੍ਰੇਲੀਆ ਕਿਉਂ ਚੱਲੇ ਜੇ। ਇਹ ਬਿਲਕੁਲ ਗਲਤ ਗੱਲ ਹੈ। ਸਾਨੂੰ ਉਹਨਾਂ ਨੇ 10-15 ਮਿੰਟ ਉੱਥੇ ਆਪਣੇ ਕਾਰਨਾਂ ਕਰਕੇ ਖਰਾਬ ਕੀਤਾ। ਸ਼ਾਇਦ ਉਹਨਾਂ ਦਾ ਪਹਿਲਾਂ ਹੀ ਸੋਚ ਸੀ ਵੀ ਇਹਨਾਂ ਨੂੰ ਜਾਂ ਜਾਣ ਨਹੀਂ ਦੇਣਾ ਜਾਂ ਇਹ ਲੇਟ ਆਏ ਆ, ਇਹਨਾਂ ਨੂੰ ਲੈਸਨ ਸਿਖਾਉਣਾ, ਵਿਦਆਊਟ ਨੋਇੰਗ ਕਿ ਇਹਨਾਂ ਦੀ ਕੀ ਪ੍ਰੋਬਲਮ ਸੀਗੀ, ਕਿਹੜੇ ਸਰਕਮਸਟੈਂਸਸ ਤੋਂ ਪਿੱਛੋਂ ਆਏ ਆ, ਕੀ ਗੱਲ ਹੋਈ ਆ, ਕੀ ਨਹੀਂ। ਉਹਨਾਂ ਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਲੱਗ ਰਿਹਾ ਸੀ ਇਹ ਚੀਜ਼ ਦਾ।